ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤਾਂ ਬਾਈ ਕੋਲ ਨੀਲੀ ਰਾਵੀ ਦਾ ਕੱਟਾ ਤੇ ਇੱਕ ਵਹਿੜ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਸੀਰ ਸਿੰਘ ਜੀ, ਪਿੰਡ ਡਾਲਾ, ਤਹਿਸੀਲ ਤੇ ਜ਼ਿਲ੍ਹਾ ਮੋਗਾ ਹੀ ਹੈ।
ਮੋਬਾਈਲ ਨੰਬਰ ਜੀ?
ਅਠਾਸੀ ਸੱਤ ਬਾਈ ਤਰਤਾਲੀ ਸੱਤ ਚਾਲੀ।
ਠੀਕ ਹੈ ਵੀਰੇ, ਵਹਿੜ ਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ, ਮੂੰਹ ਛੇ ਦੰਦ ਦਾ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਪੱਚੀ ਤਰੀਕ ਨੂੰ ਦਿਨ ਪੂਰੇ ਇਹਦੇ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਵੀਰੇ?
ਪਹਿਲੇ ਸੂਏ ਦਸ ਕਿਲੋ ਚੋਇਆ ਜੀ। ਘਰ ਦੀ ਕੋਈ ਹਮ ਹਜ਼ਾਰ ਗਾ, ਪੰਜ ਛੇ ਫੈਂਟ ਆਉਂਦੀ ਹੈ।
ਮੱਝਾਂ ਵਰਗਾ ਹੀ ਹੋਊ, ਫੁੱਲ ਸੰਘਣਾ ਹੀ ਦੁੱਧ ਹੋਊਗਾ ਨਾ।
ਹਾਂਜੀ, ਪੂਰਾ ਸੰਘਣਾ ਹੈ।
ਤੇ ਬਾਈ ਇਹ ਤੋਂ ਥੋੜਾ ਜਿਹਾ ਲੋਕੀ ਨਾ ਡਰਦੇ ਹੁੰਦੇ ਆ, ਗਰਮ ਗੁਰਮ ਤਾਂ ਨਹੀਂ?
ਨਹੀਂ ਨਹੀਂ, ਗਰਮ ਨਹੀਂ, ਪੂਰੇ ਪਹਿਲਾ ਸੂਆ ਘਰੇ ਚੋਈ ਹੈ, ਘਰ ਦੀ ਵਹਿੜ ਹੀ ਹੈ ਇਹ।
ਠੀਕ ਆ, ਉਹ ਮੈਂ ਲੱਤ ਛੱਡ ਵਾਲੀ।
ਹਾਂ ਹਾਂ, ਨਹੀਂ ਲੱਤ ਛਾੜ ਵਾਲਾ ਕੋਈ ਨਹੀਂ, ਘਰੇ ਸਾਡੇ ਜਵਾਕ ਜੂਕ ਹੈਗੇ ਸਾਰੇ, ਕੋਈ ਚੱਕਰ ਨਹੀਂ।
ਠੀਕ ਠੀਕ ਆ।
ਹਾਂ,
ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਹੋਵੇ?
ਇਹ ਸੈਗ ਦਾ ਦਸ ਜ਼ੀਰੋ ਉਨਤਾਲੀ ਲੱਗਾ ਜੀ।
ਚੰਗਾ ਹੀ ਲਵਾਇਆ ਹੈ।
ਹਾਂ, ਚੰਗਾ ਹੀ ਲਵਾਇਆ, ਆਪ ਤਿੰਨ ਸੌ ਅਠਾਸੀ ਦਿੱਤੀ ਹੈ।
ਅੱਛਾ, ਸਾਹੀਵਾਲ ਦਾ ਹੀ ਸੀਮਨ ਲੱਗਿਆ ਵਾ, ਗਿਰ ਲਵਾਇਆ।
ਹਾਂ ਹਾਂ, ਨਹੀਂ ਗਿਰ ਲਵਾਇਆਗਾ। ਹਾਂ, ਇਹ ਸਾਹੀਵਾਲ ਹੈ, ਤਿੰਨ ਸੌ ਅਠਾਸੀ ਦਿੱਤੀ ਹੈ।
ਆਪ ਇਹ ਕਿਹੜੀ ਚ ਪੈਂਦੀ ਹੈ ਜੀ? ਤਿੰਨ ਸੌ ਅਠਾਸੀ ਦੀ ਧੀ ਆ।
ਹਾਂਜੀ,
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਨਗ ਚਾਹੇ ਇੱਕ ਅੱਧਾ ਹੀ ਹੁੰਦਾ, ਪਰ ਸੀਮਨ ਆਪਾਂ ਨੂੰ ਹਮੇਸ਼ਾ ਚੰਗਾ ਹੀ ਲਵਾਉਣਾ ਚਾਹੀਦਾ ਤੇ ਬਾਈ ਕੋਲ ਸਾਰਾ ਰਿਕਾਰਡ ਆ ਜੀ। ਦਿਨ ਹੁੰਦੇ ਆ ਜਿਹੜੇ ਦੋ ਚਾਰ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣਾ ਪਿੱਠ ਪੂੜਾ, ਸੰਭੀ ਭਲੀ ਚੰਗੀ ਆ ਜੀ, ਚਮਕ ਦਮਕ ਵਾਲੀ ਆ। ਪਹਿਲੇ ਸੂਏ ਇਹਨੇ ਦਸ ਕਿਲੋ ਦੁੱਧ ਦਿੱਤਾ। ਜਿਹੜਾ ਕਰਮ ਵਾਲੀ ਦਾ ਇਹਦਾ ਦਸ ਕਿਲੋ ਦੁੱਧ ਆ ਨਾ, ਉਹ ਮੱਝਾਂ ਵਰਗਾ ਹੀ ਹੋਣਾ। ਮੋੜ ਲਿਆਈ ਵੀਰੇ, ਸਾਢੇ ਪੰਜ ਛੇ ਫੈਟ ਵਾਲਾ ਬਾਈ ਦੱਸਦਾ ਦੁੱਧ ਆ। ਜਿਹਨੇ ਘਰੇ ਸਿੰਗਲ ਪਸ਼ੂ ਰੱਖਣਾ ਉਹਦੇ ਵਾਸਤੇ ਬਹੁਤ ਚੰਗੀ ਚੀਜ਼ ਆ ਜੀ। ਅੱਗੇ ਬਾਈ ਦੱਸਦਾ ਕਿ ਆਪਾਂ ਸੀਮਨ ਜਿਹੜਾ ਲਵਾਇਆ ਉਹ ਗਿਰ ਦਾ ਲਵਾਇਆ, ਬੱਚਾ ਉਹ ਵੀ ਚੰਗਾ ਦੇਊ। ਨਾਰਮਲ ਆ ਕਿ ਵੀਰੇ ਸੈਕਸਡ ਆ ਜੀ?
ਨਹੀਂ ਨਾਰਮਲ ਹੀ ਲਵਾਇਆ।
ਠੀਕ ਆ ਵੀਰੇ, ਨਾਰਮਲ ਹੀ ਲਵਾਇਆ। ਠੰਡੀ ਸੀਲ ਦੀ ਫੁੱਲ ਗਾਰੰਟੀ ਆ, ਬੇਫਿਕਰ ਹੋ ਜਾਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਮੋਟਾ ਥਣ। ਇਹਦੀ ਜਾਇਜ਼ ਜੀ ਕੀਮਤ ਬਾਈ ਜਿਹੜੇ ਲੈਣਾ ਹੀ ਆ,
ਇਹਦਾ ਸੰਤਾਲੀ ਹਜ਼ਾਰ ਰੁਪਏ ਲੈਣਾ ਜੀ।
ਹੋ ਜੂ ਮਾਨਤਾਨ ਜੀ।
ਹਾਂਜੀ, ਹੋ ਜਾਊਗਾ ਜੀ।
ਠੀਕ ਆ। ਜਿਹੜਾ ਬਾਈ ਕੱਟਾ, ਇਹਦਾ ਸੀਮਨ ਰਿਕਾਰਡ ਹੈਗਾ ਆਪਣੇ ਕੋਲ ਜੀ?
ਹਾਂਜੀ, ਇਹ ਸਰ ਹੈਗਾ ਜੀ।
ਠੀਕ ਆ। ਕਿੰਨੀ ਉਮਰ ਆ ਜੀ ਇਹਦੀ?
ਇਹਦੀ ਯਾਨੀ ਕਿ ਚੌਵੀ ਤਰੀਕ ਨੂੰ ਸਾਲ ਦਾ ਹੋ ਗਿਆ ਜੀ, ਚੌਵੀ ਨੂੰ ਸਾਲ ਦਾ ਹੋ ਜਾਣਾ ਨੇ।
ਬੰਨਿਆ ਰਹਿਣ ਦੋ ਬਸ ਇਹ। ਠੀਕ ਹੈ, ਇੱਕ ਸਾਲ ਦਾ ਹੋ ਜਾਣਾ। ਕਿਹੜੇ ਬੁੱਲ ਦਾ ਵੀਰੇ ਇਹ?
ਇਹ ਪੰਜ ਸੌ ਸੱਤ ਦਾ ਜੀ।
ਪਰ ਸਰਕਾਰੀ ਸੀਮਨ ਆਇਆ ਜਿਹੜਾ।
ਹਾਂਜੀ, ਸਰਕਾਰੀ ਦਾ ਜੀ।
ਤੇ ਇਹਦੀ ਮਾਂ ਬਾਈ
ਆ ਮਾਂ ਇਹਦੇ ਕੋਲ ਖੜੀ ਆਪਣੇ ਜੀ।
ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਇਹ ਮਾਂ ਦਾ ਚੌਦਾਂ ਲੀਟਰ ਸੂਆ, ਚੌਦਾਂ ਲੀਟਰ ਸੀਗਾ ਜੀ।
ਚੌ ਠੀਕ ਆ। ਪੰਜ ਸੌ ਸੱਤ ਦਾ ਬੱਚਾ, ਨੀਲੀ ਰਾਵੀ ਚ ਕਾਫੀ ਨਾਮ ਆ ਵੀਰੇ ਇਸ ਬੁੱਲ ਦਾ। ਬਾਕੀ ਜਿਹੜੇ ਵੀਰ ਬਰੀਡਰ ਹੋਣਗੇ ਉਹਨਾਂ ਨੂੰ ਪਰਖ ਚੰਗੀ ਹੋਊਗੀ। ਪਿੱਠ ਪੂੜਾ ਸੋਹਣਾ, ਟੈਸਟੀਕਲ ਤੁਸੀਂ ਚੈੱਕ ਕਰ ਸਕਦੇ ਹੋ। ਸਿੰਗ ਕਰਮ ਵਾਲਾ ਗੋਲ ਕਰਦਾ ਹੁੰਦਾ, ਕੱਟ ਟੇਢਾ ਆ ਜਾਂਦਾ ਹਨਾ ਬਾਈ।
ਹਾਂਜੀ ਹਾਂਜੀ
ਚੰਗੀ ਚੀਜ਼ ਆ। ਮੰਨ ਲਓ ਕਿ ਇਹਨੇ ਬਰੀਡਰ ਰੱਖਣਾ ਹੋਵੇ ਤਾਂ ਚੰਗੇ ਰਿਕਾਰਡ ਵਾਲਾ ਆਪਾਂ ਮਾਲੀ ਕਹਿ ਸਕਦੇ ਹੈ, ਬੱਚਾ ਹੀ ਆ ਹਜੇ।
ਹਾਂਜੀ ਹਾਂਜੀ,
ਤੇ ਇਹਦੀ ਕੀਮਤ ਬਾਈ
ਇਹ ਆਪਾਂ ਉੱਨੀ ਹਜ਼ਾਰ ਦਾ ਦੇ ਦਾਂਗੇ।
ਹੋ ਜੂ ਲੈਸ?
ਹਾਂਜੀ, ਕਰ ਦਾਂਗੇ।
ਠੀਕ ਆ ਵੀਰੇ, ਉੱਨੀ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।